ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਬਾਬੇ, ਕਰਤੀ ਆ ਵਲੌਗ ਦੀ ਸਟਾਰਟਿੰਗ। ਅਰੇ ਕੀ ਗੱਲ ਆ, ਅੱਜ ਕਿਤੇ ਨੀਂਦ ਬਾਹਲੀ ਆ ਜਾਂਦੀ ਹੁੰਦੀ ਐ। ਦਸ ਵਜਣ ਵਾਲੇ ਹੋ ਗਏ ਬਈ, ਤਾਂ ਨੀਂਦ ਬਾਹਲੀ ਆਈ ਜਾਂਦੀ ਕਿ ਠੰਡ ਬਾਹਲੀ ਲੱਗੀ ਜਾਂਦੀ ਹੈ। ਇਹ ਤਾਂ ਨਾ ਐਂ ਬਸ ਜੀ ਕਰੀ ਜਾਂਦਾ ਵੀ ਜਾਗ ਤਾਂ ਮੈਨੂੰ ਤੜਕੇ ਸੱਤ ਵਜੇ ਦੀ ਆਈ ਹੈ, ਪਰ ਫੇਰ ਸੌ ਜਾਂਦਾ, ਫੇਰ ਉਹ ਉੱਠ ਖੜਦਾ ਵੀ ਦੀ ਮਾੜਾ ਮੋਟਾ ਆ। ਆ ਚਾਹ ਹੀ ਪਾ ਪਈ ਸੀਗੀ, ਆ ਗਈ ਹਾਂ, ਮਤਲਬ ਚਾਹ ਆਈ ਸੀਗੀ ਤੇ ਤੜਕੇ ਦੀ, ਤੇ ਇਹ ਵੀ ਪਈ ਪਈ ਠਰ ਗਈ, ਇੰਨੀ ਪਹੁੰਚ ਨਹੀਂ ਪਈ ਸਰਾਣੇ ਪਈ, ਉੱਠ ਕੇ ਪੀ ਲਾਂ ਵਿੱਚ ਬੈਠਾ ਬੈਠੇ ਚਾਹ ਨੂੰ। ਤੇ ਚਲੋ ਕੋਈ ਦਿੱਕਤ ਨਹੀਂ। ਬਾਕੀ ਨਾ ਰਾਤ ਵਲੌਗ ਦੀ ਐਂਡਿੰਗ ਉਂਡਿੰਗ ਕੀਤੀ ਹੈ, ਉਹ ਵੀ ਸੋ ਗਿਆ, ਠੰਡ ਹੋ ਲੱਗੀ ਜਾਂਦੀ ਹੈ। ਚਲੋ ਕੋਈ ਨਾ, ਬਾਕੀ ਬਾਹਰ ਤਾਂ ਕਰੜੀਆਂ ਧੁੱਪਾਂ ਲੱਗੀਆਂ ਵੈਸੇ। ਖੋਲੀਏ ਜੀ ਇਧਰ ਬੈਠ ਕੇ ਤੇ ਕਰ ਗਏ ਲਾਈਟਾਂ ਲੂਟਾਂ ਬੰਦ। ਹਾਂ, ਕੀ ਹਾਲ ਹੈ ਸ਼ੇਰੋ? ਬਾਕੀ ਬਸ ਢਾਲਿਆ ਭਾਈ ਬਾਹਰ ਮੰਜਾ, ਉੱਤੇ ਵਿਛਾ ਲਈ ਲੋਈ, ਬੈਠ ਕੇ ਧੁੱਪੇ ਹੋ ਕੇ ਬਸ ਹੁਣ ਸੋਚੀ ਜਾਂਦੇ ਆ ਵੀ ਕੀ ਕਰੀਏ, ਕੀ ਕਰੀਏ। ਮਨ ਦੋ ਤਿੰਨ ਪਾਸੇ ਜਿਹਾ ਹੋਇਆ ਪਿਆ ਯਾਰ। ਇੱਕ ਰਾਤ ਦਾ ਤੁਹਾਨੂੰ ਦੱਸਿਆ ਮੈਂ, ਬਲੱਡ ਮੇਰਾ ਡਾਊਨ ਹੀ ਚੱਲ ਰਿਹਾ। ਤੜਕੇ ਉੱਠਣ ਸਾਰ ਹੀ ਯਾਰ ਦਿਲ ਜਿਹਾ ਹੀ ਘਟੀ ਜਾਂਦਾ, ਪਤਾ ਨਹੀਂ ਕੀ ਗੱਲ ਆ ਯਾਰ। ਸਾਲਾ ਹੌਸਲਾ ਜਿਹਾ ਨਹੀਂ ਹੁੰਦਾ, ਭੈਣ ਹੀ ਪਤਾ ਨਹੀਂ ਕਾਹਦਾ ਝੋਰਾ ਜਿਹਾ ਲੱਗਿਆ ਪਿਆ। ਤੜਕੇ ਉੱਠਣ ਸਾਰ ਹੀ ਸੱਤ ਵਜੇ ਦੀ ਜਾਗ ਆਈ ਆ ਮੈਨੂੰ ਤਾਂ, ਕਦੇ ਸੌਂ ਜਾਂਦਾ, ਕਦੇ ਉੱਠ ਖੜਦਾ, ਤੇ ਠੰਡ ਲੱਗ ਜਾਂਦੀ ਬਾਹਲੀ ਭੈਣ ਦੇ ਦੀ। ਤੇ ਹੁਣ ਦੇਖ ਦੇਖਦੇ ਆ ਯਾਰ, ਕੋਈ ਬੱਚੇ ਕੱਢ ਕੇ ਬਾਹਰ ਡੱਕ ਕੇ ਕਿ ਕੀ ਕਰਕੇ ਕੀ ਨਾ ਕਰਕੇ, ਸਮਝ ਤੱਕੋਂ ਬਾਹਰ ਹੋਇਆ ਕੰਮ ਯਾਰ। ਹਾਂ ਸੱਚ, ਇੱਕ ਮੇਨ ਗੱਲ ਤਾਂ ਰਹਿ ਹੀ ਗਈ ਕੱਲ੍ਹ ਜਿਹੜੀ ਕਰਨੀ ਤੁਹਾਡੇ ਨਾਲ ਆਪਾਂ ਬੱਚਿਆਂ ਬਾਰੇ। ਅੱਜ ਬੱਚੇ ਗਵਾਚਿਆਂ ਨੂੰ ਮੈਨੂੰ ਲੱਗਦਾ ਤੀਜਾ ਖਣੀ ਚੌਥਾ ਦਿਨ ਹੋ ਗਿਆ, ਠੀਕ ਹੈ ਕਿ ਨਹੀਂ? ਚਲੋ ਯਾਰ ਆਪਾਂ ਇੱਕ ਉਹ ਕਰਦੇ ਹਾਂ ਹਨਾ ਵੀ ਤੁਹਾਨੂੰ ਇੱਕ ਐਗਜ਼ਾਮਪਲ ਤੌਰ ਤੇ ਗੱਲ ਸਮਝਾਉਣੇ ਆ ਵੀ ਚਲੋ ਮੰਨਦੇ ਆ ਵੀ ਕੁਛ ਬੱਚੇ ਵਿੱਚੋਂ ਹੱਥ ਨਹੀਂ ਆਏ ਹੋਣੇ ਹਜੇ ਤੱਕ। ਚਲੋ ਐਂ ਮੰਨ ਲੈਂਦੇ ਆ, ਇੱਕ ਨੂੰ ਤਾਂ ਮੰਨ ਕੇ ਚਲੋ ਜਿਵੇਂ ਰਾਤ ਨੂੰ ਡਿੱਗ ਪਿਆ ਕੋਈ, ਜਿਵੇਂ ਆਪਣੇ ਸਾਹਮਣੇ ਚੱਲ ਰਹੀ ਰਾਤ ਨੂੰ ਬੈਠੀ ਹੈਗੀ ਇਹ ਡਿੱਗ ਪਈ, ਚੱਲ ਇੱਕ ਨੂੰ ਤਾਂ ਚੱਲ ਐਂ ਰੱਖ ਲਓ ਵੀ ਬਿੱਲੀ ਕੁੱਤੇ ਦੇ ਹੱਥ ਆ ਗਿਆ ਇੱਕ ਤਾਂ, ਇੱਕ ਬਿੱਲੀ ਕੁੱਤੇ ਦੇ ਹਿੱਸੇ ਪਾਤਾ ਆਪਾਂ, ਇੱਕ ਗਿਆ ਇਹਨੂੰ ਕੱਢ ਦਿਓ, ਰਹਿ ਗਏ ਮਗਰ ਚਾਰ। ਇੱਕ ਜਾਨਵਰ ਨੂੰ ਚਲੋ ਮੰਨੋ ਯਾਰ ਬੈਰੀ ਚੱਕ ਕੇ ਲੈ ਗਈ, ਉਹ ਵੀ ਕੱਢਤਾ, ਮਗਰ ਰਹਿ ਗਏ ਤਿੰਨ। ਇੱਕ ਜਾਨਵਰ ਚੱਲ ਹਜੇ ਐਂ ਰੱਖ ਲਓ ਵੀ ਫੜਿਆ ਹੀ ਨਹੀਂ ਗਿਆ ਹੋਣਾਗਾ, ਮਗਰ ਰਹਿ ਗਏ ਦੋ। ਇੱਕ ਚਲੋ ਰੱਖ ਲਓ ਗੋਲੀ ਪੈ ਗਿਆ ਹੋਣਾ ਯਾਰ, ਠੀਕ ਹੈ, ਮਗਰ ਰਹਿ ਗਿਆ ਇੱਕ। ਹੁਣ ਚਾਰ ਆਪਾਂ ਪਾਸੇ ਕੱਢਤੇ, ਇਹ ਇੱਕ ਤਾਂ ਕਿਸੇ ਨੇ ਫੜਿਆ ਹੀ ਹੋਣਾ ਜਿਹੜਾ ਇੱਕ ਰਹਿ ਗਿਆ। ਤੇ ਉਹ ਭਰਾ ਫੋਨ ਨਹੀਂ ਲਾ ਸਕਦਾ ਆਪਾਂ ਨੂੰ ਯਾਰ ਵੀ ਬਾਈ ਤੇਰਾ ਬੱਚਾ ਆ ਗਿਆ ਯਾਰ। ਚਲ ਯਾਰ ਪੰਜਾਂ ਤੋਂ ਅਸਲ ਮੇ ਤਾਂ ਯਾਰ ਪੰਜਾਂ ਚੋਂ ਇੱਕ ਅੱਧਾ ਹੀ ਖਰਾਬ ਹੋਊਗਾ, ਚਾਰ ਦੇ ਚਾਰ ਤਾਂ ਹੱਥ ਆਉਣਗੇ ਲੋਕਾਂ ਦੇ। ਤੇ ਚੱਲ ਆਪਾਂ ਚਾਰ ਕੱਢਤੇ, ਇੱਕ ਚਾਰ ਬਾਬੇ ਦੇ ਕੱਢਤੇ ਰੱਖ ਲਓ ਯਾਰ, ਇੱਕ ਆਪਾਂ ਊਂ ਮੰਨ ਲਿਆ ਵੀ ਇੱਕ ਤਾਂ ਚਲੋ ਫੜ ਹੀ ਲਿਆ ਹੋਣਾ ਫਿਰ ਵੀ ਔਖੀ ਸੌਖੀ ਕਿਸੇ ਨਾ ਕਿਸੇ ਭਰਾ ਨੇ। ਤੇ ਫੋਨ ਕਿਉਂ ਨਹੀਂ ਲਾਇਆ ਆਪਾਂ ਨੂੰ? ਮੈਨੂੰ ਤਾਂ ਆਹ ਗੱਲ ਦੀ ਕਲਪਨਾ ਹੋਈ ਪਈ ਹੈ ਵੀ ਠੱਲਾਂ ਬਣਾਂਗਾ ਐਵੇਂ ਗਾਂ ਆਪਣੀਆਂ।
ਯਾਰ ਬਾਹਲੇ ਲੋਕਾਂ ਦੇ ਨਾ ਜ਼ਮੀਰ ਹੀ ਮਰੇ ਪਏ ਯਾਰ, ਹਨਾ ਜਾਵਾਂ ਪਤੰਦਰ ਯਾਰ। ਭੈਣ ਚੋ ਕੋਈ ਪੰਜਾਂ ਚੋਂ ਇੱਕ ਦਾ ਤਾਂ ਫੋਨ ਆਵੇ ਯਾਰ, ਪੰਜਾਂ ਚੋਂ ਇੱਕ ਦਾ ਤਾਂ ਫੋਨ ਆਉਣ ਦਾ ਹੱਕ ਹੈਗਾ। ਨਹੀਂ ਬਈ, ਲੋਕ ਬਾਹਲੇ ਹੋਰ ਹਿਸਾਬ ਦੇ ਆ। ਨਾਲੇ ਆਪਾਂ ਤਾਂ ਆਫਰ ਵੀ ਦੇਤਾ ਸੀ ਵੀ ਭਰਾਵੋ ਰੱਖ ਲਿਓ, ਸਾਨੂੰ ਦੱਸ ਕੇ ਰੱਖ ਲਿਓ ਵੀ ਸਾਡੇ ਕੋਲੇ ਆ ਗਿਆ। ਚਲੋ ਕੋਈ ਨਾ ਬਈ, ਜੈਸੀ ਜਿਸ ਕੀ ਸੋਚ, ਕੋਈ ਗੱਲ ਨਹੀਂ, ਹੱਸਦੇ ਵਸਦੇ ਰਹੋ। ਜਿਨ੍ਹਾਂ ਨੇ ਫੜੇ ਹੋਣਗੇ ਤੇ ਬਾਬਾ ਉਹਨਾਂ ਨੂੰ ਤਰੱਕੀਆਂ ਬਖਸ਼ੇ, ਜਿਵੇਂ ਅਸੀਂ ਕਰੀ ਜਾਂਦੇ ਹੈਗੇ। ਤੇ ਓਕੇ ਯਾਰ, ਵੋਟਾਂ ਆਹੀ ਗੱਲ ਕਰਨੀ ਸੀ ਕੱਲ ਵੀ ਮੈਂ ਮੇਨ ਹਨਾ ਵੀ ਚਲੋ ਚਾਰ ਆਪਾਂ ਪਾਸੇ ਕੱਢਤੇ ਵੀ ਮੰਨ ਕੇ ਚੱਲੋ ਯਾਰ ਇੱਕ ਅੱਧਾ ਜਾਨਵਰ ਤਾਂ ਕਿਸੇ ਨੇ ਫੜਿਆ ਹੀ ਹੋਣਾ ਹਜੇ ਤੱਕ। ਇੱਕ ਵੀ ਨਹੀਂ ਫੋਨ ਆਇਆ ਯਾਰ ਭੈਣ ਨੇ ਦਾ ਯਾਰ, ਕਮਾਲ ਹੋਈ ਪਈ ਆ ਬਈ ਦੁਨੀਆਦਾਰੀ ਯਾਰ। ਚਲੋ ਬਾਬੇ ਫਿਰ ਉਹਨੇ ਛੋਟੇ ਬੱਚੇ ਕੱਢ ਲਗੇ ਬਾਹਰ ਆਪਾਂ, ਹੋਰ ਤਾਂ ਕੁਝ ਨਹੀਂ ਕਰਦੇ ਦਿੰਦੇ ਮੈਨੂੰ, ਤੇ ਛੋਟੇ ਬੱਚੇ ਕੱਢ ਕੇ ਉਹਨਾਂ ਦੀ ਨਿਗਾਹ ਰੱਖ ਲੈਂਦੇ ਹਨਾ। ਵੱਡੇ ਤਾਂ ਹੁਣ ਪਤਾ ਰਹਿ ਹੀ ਕੁਝ ਨਹੀਂ ਗਏ ਆਪਣੇ ਕੋਲੇ ਯਾਰ, ਵੱਡੇ ਤਾਂ ਬੰਦ ਬੁੰਦ ਕਰ ਦਿਆਂਗੇ। ਬਾਕੀ ਯਾਰ ਬਸ ਗੋਸ਼ੇ ਵਾਲਾ ਚੱਲਦਾ ਰੱਖਣਾ, ਉਹ ਕਹਿੰਦਾ ਮੇਰੇ ਵਾਲ ਦੀ ਲੰਬ ਕੱਢ ਡਾੜਾ। ਇੱਕ ਆਪਾਂ ਘੋੜੇ ਮੂੰਹ ਵੱਡਾ ਕਬੂਤਰ, ਉਹਦਾ ਕੋਈ ਡਰ ਨਹੀਂ। ਇੱਕ ਆਪਣਾ ਢਿੱਡ ਟੂਸੇ ਵਾਲਾ ਆਨਲਾਈਨ ਰਹੂਗਾ ਹਨਾ, ਉਹਦਾ ਵੀ ਕੋਈ ਚੱਕਰ ਨਹੀਂ। ਉਹ ਠੰਡੇ ਤੇ ਸਿਆਣੇ ਮੱਠੇ ਕਬੂਤਰਾਂ ਦਾ ਕੋਈ ਚੱਕਰ ਨਹੀਂ, ਉਹਨੂੰ ਕਿਹੋ ਜਿਹੇ ਮੌਸਮ 'ਚ ਕਿੰਨਾ ਮਰਜ਼ੀ ਉਡਾ ਲਓ। ਪਰ ਕੁਛ ਕਬੂਤਰ ਹੁੰਦੇ ਆ ਜਿਹੜੇ ਮੰਨ ਕੇ ਚਲੋ ਆਪਾਂ ਠੰਡ 'ਚ ਨਹੀਂ ਉਡਾ ਸਕਦੇ, ਉਹਨੂੰ ਸੰਭਾਲ ਕੇ ਉਡਾਉਣਾ ਪੈਂਦਾ। ਜਿਹੜੇ ਜਿਹੜੇ ਕਿ ਆਪਾਂ ਤੋਂ ਪਹਿਲਾਂ ਗਮਾ ਚੁੱਕੇ ਹਾਂ ਤੁਹਾਨੂੰ ਯਾਰ ਪਾਏ ਨਾ ਕਰਗੇ, ਜਿਹੜੇ ਦੋ ਬੱਚੇ ਉਹਨੇ ਬਾਜ ਨੇ ਪਾੜੇ ਸੀ ਬਹਿਰੀ ਨੇ, ਤੇ ਉਹ ਬੱਚੇ ਵੀ ਆਪਾਂ ਕੱਢ ਲਗੇ ਬਾਹਰ ਹਨਾ। ਹਾਂਜੀ ਮੇਰੇ ਵੀਰੋ, ਛਤਰੀਆਂ ਕਰਤੀਆਂ ਸੈੱਟ ਵੈਟ ਬਈ। ਹੁਣ ਯਾਰ ਸੱਚੀ ਨਾ ਐ ਬੰਦੇ ਦਾ ਧਿਆਨ ਇੱਕ ਪਾਸੇ ਹੋਣਾ ਚਾਹੀਦਾ ਯਾਰ। ਹੁਣ ਮੈਨੂੰ ਆਇਆ ਮੈਂ ਬੱਚੇ ਬਾਹਰ ਕੱਢ ਤੇ ਜੇ ਮੈਨੂੰ ਕੰਮ ਪੈ ਗਿਆ ਮੈਂ ਫੇਰ ਕੀ ਕਰੂੰਗਾ ਹਨਾ। ਹੁਣ ਆਏ ਆ ਜੇ ਬੱਚੇ ਨਾ ਬਾਹਰ ਕੱਢੇ, ਕੰਮ ਵੀ ਨਾ ਪਿਆ ਆਪਾਂ ਨੂੰ, ਫੇਰ ਵੀ ਕੰਮ ਟੇਢਾ। ਹੁਣ ਦੋ ਪਾਸੇ ਮਾਈਂਡ ਕਰਦੇ ਕਰਦੇ ਨਹੀਂ ਦੁਪਹਿਰਾ ਕਰ ਲਿਆ, ਸਾਢੇ ਗਿਆਰਾਂ ਵੱਜ ਗਏ ਪਏ ਪਏ ਨੂੰ, ਉਹ ਉੱਥੇ ਕਦੇ ਅੰਦਰ ਪਏ ਨੇ ਕਦੇ ਬਾਹਰ ਪਏ ਨੇ, ਮੈਂ ਤਾਂ ਇਹ ਕਰੀ ਜਾਂਦਾ ਹੈਗਾ। ਚਲੋ ਐਂ ਕਰਦਾ ਵੀਰੇ, ਛੋਟੇ ਬੱਚੇ ਕੱਢਦੇ ਬਾਹਰ ਆਪਾਂ, ਠੀਕ ਹੈ। ਜਿਵੇਂ ਕਿ ਮੰਨ ਕੇ ਚਲੋ ਇਹ ਹੋ ਗਏ, ਹਟ ਜਾਓ ਪਹਿਲਾਂ ਮੈਂ ਸਾਰੇ ਛੋਟੇ ਬੱਚੇ ਬਾਹਰ ਕੱਢ ਲਾਂ ਬਾਬੂ, ਕੱਲਾ ਕੱਲਾ ਕਰਕੇ ਫਿਰ ਤੁਹਾਨੂੰ ਦਿਖਾਊਂਗਾ, ਠੀਕ ਹੈ। ਸਾਰਿਆਂ ਦੇ ਚੇਪਾਂ ਖੋਲਤੀਆਂ, ਬਾਕੀ ਆ ਦੇਖੋ ਸਭ ਦੀਆਂ ਚੇਪਾਂ ਖੁੱਲੀਆਂ, ਸਾਰੇ ਆਜ਼ਾਦ ਪਰਿੰਦੇ ਆ। ਤੇ ਸਾਰੇ ਛੋਟੇ ਬੱਚੇ ਕੱਢਤੇ ਬਈ ਬਾਹਰ। ਤੇ ਜਿਹੜਾ ਬੱਚਾ ਕੱਲ ਪਾਸੇ ਬੈਠਾ ਸੀ ਬਈ, ਉਹੀ ਬੱਚਾ ਅੱਜ ਫੇਰ ਪਾਸੇ ਬਹਿ ਗਿਆ ਉੱਡ ਕੇ। ਉਹ ਬੈਠਾ ਉੱਡਿਆ, ਵਧੀਆ ਉੱਡਿਆ, ਪੰਜ ਦਸ ਮਿੰਟ ਉੱਡਿਆ, ਗੇੜੇ ਪਾਈ ਗਿਆ। ਬਾਕੀ ਤਾਂ ਉੱਡ ਉਡਾ ਛਤਰੀਆਂ ਤੇ ਬੈਠੀ ਜਾਂਦੇ ਆ, ਉਹ ਕੰਜਰ ਦਾ ਉੱਡ ਕੇ ਤੇ ਗੇੜੇ ਗੂੜੇ ਪਾ ਕੇ ਪਾਸੇ ਬਹਿ ਗਿਆ। ਚਲੋ ਕੋਈ ਨਾ, ਹੋਰ ਬਹਿ ਗਿਆ ਤਾਂ ਬਹਿ ਗਿਆ ਯਾਰ, ਪਏ ਕਿਉਂ ਕਰਾਉਣਾ ਕੀ ਫਿਰ ਅਗਲਾ ਕੰਮ। ਹੁਣ ਆਪਾਂ ਕੱਢ ਕੇ ਜਿਹੜਾ ਬੱਚਾ ਨੇ ਉਹ ਟਾਂਕੇ ਟੂੰਕੇ ਲਾਈ ਸੀ ਆਪਾਂ ਹਨਾ। ਇੱਕ ਤਾਂ ਬੱਚਾ ਆ ਬੈਠਾ ਜਿਹਦੇ ਟਾਂਕੇ ਲਾਈ ਸੀ ਨਾ, ਛੱਡ ਦੇ ਫਿਰ ਬਾਹਰ ਦੇਖੀ ਜਾਊਗੀ, ਛੱਡ ਹੀ ਦਿੰਨੇ ਆ। ਚੱਲ ਪੁੱਤ, ਹੈ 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 ਇਹ ਕੱਢਤਾ ਬਾਹਰ ਇੱਕ ਤਾਂ ਆਪਾਂ। ਚੱਲ ਕੁਛ ਨਾ ਨਾ ਜਾਣ ਦੇ ਯਾਰ। ਇੱਕ ਆਹ ਬੱਚਾ ਲਵਾਉਣਾ ਜ਼ਰੂਰੀ ਸੀ ਬਾਹਲਾ, ਬਹੁਤ ਦਿਨਾਂ ਬਾਅਦ ਕੱਢ ਰਹੇ ਅੱਜ ਟਾਂਕੇ ਆਣਾ, ਠੀਕ ਹੈ। ਕਰਦੀ ਪਛਾਣ ਹੈਗੀ ਸ਼ੇਰਾ, ਹੈਗੀ ਹੈ ਪਛਾਣ?
ਹੈਗੀ ਹੈ। ਓਕੇ ਹੋਈ ਰਿਪੋਰਟ। ਦੋ ਇਹ ਕੱਢਤੇ, ਬਾਕੀ ਸਾਰੇ ਨਵੇਂ ਕੱਢਤੇ। ਇੱਕ ਹਰੇ ਟੂਸਿਆਂ ਵਾਲਾ ਕੱਢਣਾ ਦੇ ਗਿਆ ਯਾਰ। ਆ ਬੇਟਾ, ਆਇਆ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਸੋਹਣਾ ਬੱਚਾ। ਲਓ ਜੀ, ਹਰੇ ਟੂਸੇ, ਹਰੀ ਟੋਰੀ, ਓਕੇ ਜੀ। ਕਾਫੀ ਬੱਚੇ ਕੱਢਤੇ ਬਾਹਰ ਆਪਾਂ, ਲਗਭਗ ਗਿਆਰਾਂ ਛੋਟੇ, ਦੋ ਆਪਣੇ stitches ਵਾਲੇ ਟਾਂਕਿਆਂ ਵਾਲੇ, ਗਿਆਰਾਂ ਤੇ ਦੋ ਤੇਰਾਂ ਤੇ ਇੱਕ ਚੌਦਾਂ, ਚੌਦਾਂ ਬੱਚੇ ਬਾਹਰ ਆ ਬਰੋ ਇਸ ਟਾਈਮ ਆਪਣੇ। ਮਸਲਾ ਹੋ ਬੱਚੇ ਨਿਗਾਹ। ਆਇਆ ਪੁੱਤ, ਘਰੇ ਮੁੜਿਆ ਆਇਆ, ਸਿਆਣਾ ਰਹਿਣਾ ਤਾਂ। ਤੇ ਘਰੋਂ ਬਈ ਆਪਣੀ ਦੂਜੇ ਵਾਰ ਦੀ ਚਾਹ ਆ ਗਈ ਤੇ ਦੂਜੇ ਵਾਰ ਦੀ ਚਾਹ ਦੀ ਭੈਣ ਕੱਢਤੀ। ਲਓ, ਇਹ ਵੀ ਉਵੇਂ ਦੇ ਉਵੇਂ ਪਈ ਰਹੇਗੀ। ਇਹਨਾਂ ਨੂੰ ਆਪਾਂ ਲਾਈਟਰ ਨਾਲ ਨਾ ਤੱਤੀ ਕਰ ਲਈਏ ਹਨਾ। ਖੜ ਜਾਓ, ਮੈਂ ਚਾਬੀ ਲਿਆਵਾਂ ਤੇ ਲਾਈਟਰ ਕੱਢ ਕੇ ਦੂਜਾ ਉਹਦਾ ਨਾਲ ਤੱਤੀ ਕਰਕੇ ਪੀਂਦੇ ਆ ਯਾਰ। ਬਾਬੇ ਚਾਹ ਰੋਟੀ ਤੜਕੇ ਦੀ ਕੁਝ ਵੀ ਨਹੀਂ ਖਾਦਾ ਪੀਤਾ ਯਾਰ, ਜੀ ਨਹੀਂ ਕਰੇ ਕਿ ਤੜਕੇ ਦਾ ਸੰਸਾ ਪਤਾ ਨਹੀਂ ਕਾਹਦੀ ਕਲਪਨਾ ਲੱਗੀ, ਉਦੋਂ ਠੰਡ ਲੱਗੀ ਜਾਵੇ, ਮੈਂ ਬੜਾ ਬੁਰਾ ਹਾਲ ਹੈਗਾ। ਫਿਰ ਥੋੜਾ ਜਿਹਾ ਦਿਲ ਖੜਾਉਣ ਵਾਲੀ ਦਵਾਈ ਲੈਤੀ ਹੈ ਮਾੜੀ ਮੋਟੀ, ਬੁਖਾਰ ਬਖੂਰ ਵਾਲੀ, ਸਮਝਦੇ ਹੋ। ਹੋਪ ਸੋ ਤਰੀਕਾ ਕੰਮ ਕਰਨਾ ਚਾਹੀਦਾ। ਲਾਈਟਰ ਕਾਫੀ ਪਿਆ, ਇਹਦੇ ਨਾਲ ਤੱਤੀ ਹੋ ਜੇ, ਠੀਕ ਹੈ ਕਿ ਨਹੀਂ? ਉਹ ਵੀ ਕਿਵੇਂ ਕਰਕੇ, ਐਂ ਕਰਕੇ। ਨਹੀਂ ਯਾਰ, ਇਹ ਤਾਂ ਚੱਲਦਾ ਹੀ ਬੜਾ ਘੱਟ ਹੈ। ਹੁਣ ਬਿੱਲੀ ਨਾ ਸਕੀਮ ਪਾ ਦੇ ਇਹਦੇ ਤੇ। ਪੁੱਤ ਛੇਤੀ ਛੇਤੀ ਛਤਰੀ ਤੇ ਆ ਜਾ, ਭੈਣ ਚੋਦੀ ਮਗਰੋਂ ਬਿੱਲੀ ਨਾ ਆ ਜੇ। ਖੜ ਜਾ, ਤਾਂ ਚੱਲ ਕੇ ਕਿਤੇ ਟੁੱਕ ਕੇ ਲੈ ਜਾਈਏ। ਐਂ ਤਾਂ ਛੋਟੇ ਬੱਚਿਆਂ ਦਾ ਆਹ ਫਾਇਦਾ ਯਾਰ, ਜੇ ਆਸੇ ਪਾਸੇ ਬਹਿ ਵੀ ਜਾਣ ਨਾ ਮਾੜਾ ਮੋਟਾ ਤਾਂ ਦਿੱਕਤ ਵਾਲੀ ਕੋਈ ਗੱਲ ਨਹੀਂ ਹੁੰਦੀ ਕਿ ਵੀ ਘਰ ਦਾ ਪਤਾ ਹੁੰਦਾ, ਆ ਜਾਂਦੇ ਹੈਗੇ। ਪੁੱਤ ਛਤਰੀ ਤੇ ਆ, ਐਵੇਂ ਸਕੀਮ ਨਾ ਪਏ ਤੇਰੇ ਤੇ, ਪਹਿਲਾਂ ਹੀ ਬਹੁਤ ਨੁਕਸਾਨ ਝੱਲੀ ਬੈਠੇ ਹੈਗੇ। ਅੰਦਰ ਨੇ ਗੰਦ ਪਾਈ ਜਾਂਦਾ ਬਾਬੇ ਯਾਰ, ਛਤਰੀ ਤੇ ਨਹੀਂ ਬਹਿੰਦਾ। ਇੱਕ ਮੈਂ ਛਤਰੀ ਉੱਚੀ ਕਰ ਜਾਂਦੀ। ਚੱਲ ਪੁੱਤ ਬਣੀ, ਛਤਰੀ ਤੇ ਜਾ ਵੜਾ। ਚਲੀ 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 ਪੁੱਤ, ਮੇਰਾ ਸਿਆਣਾ ਬੱਚਾ। ਐਂ ਪੁੱਤ ਬਣੀ, ਹੁਣ ਵੀਡੀਓ ਬਣੀ ਜਾਂਦੀ, ਇੱਕ ਵਾਰੀ ਛਤਰੀ ਤੇ ਜਾ ਵੜਾ। ਲੈ ਦੇਖੋ ਦੇਖੋ, ਲਓ ਪਾਤਾ ਗੰਦ, ਉਹ ਪਾਤਾ ਗੰਦ। ਚਲੋ ਕੋਈ ਨਾ ਯਾਰ, ਆਪੇ ਆ ਜਾਊਗਾ ਹੁਣ ਆਇਆ ਤਾਂ। ਫੇਰ ਉੱਡ ਗਿਆ ਬਾਬੇ ਯਾਰ ਬੱਚਾ। ਆਹ ਫਾਇਦਾ ਇਹ ਕੰਜਰ ਦਾ ਤੈਨੂੰ ਹੋਇਆ ਕਿ ਤੂੰ ਨਾ ਕਿਉਂ ਗੰਦ ਪਾਈ ਜਾਂਦਾ ਤੂੰ ਛਤਰੀ ਦੇ ਵੀ ਦੂਜਿਆਂ ਦੀ ਤਾਂ ਲੱਗੀ ਜਾਂਦੀ ਹੈ, ਤੇਰੇ ਤੋਂ ਵੱਡੇ ਬੱਚੇ ਬੈਠੇ ਐ, ਤੇਰੀ ਇਕੱਲੇ ਦੀ ਨਹੀਂ ਲੱਗਦੀ। ਉਹ ਆਉਂਦਾ ਦੇਖੋ, ਇਹ ਕਿੱਧਰ ਗਿਆ? ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆਇਆ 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 ਆਇਆ। ਚਲੋ ਬਾਬੇ, ਇਧਰ ਨੂੰ ਟੱਪ ਗਿਆ ਬੱਚਾ। ਇੱਕ ਮਿੰਟ ਯਾਰ, ਭਾਲ ਕੇ ਆ ਗਏ ਪਤੰਦਰ ਨੂੰ। ਮੈਨੂੰ ਬਾਹਰ ਕੇ ਨਹੀਂ ਕੱਢਣੇ ਸੀ ਗੰਦ ਬਾਹਰ ਮੱਝ ਭੈਣ ਦਾ। ਤੂੰ ਕੋਠਿਆਂ ਤੇ ਬਹਿ ਗਿਆ, ਤੂੰ ਛਤਰੀ ਤੇ ਬਹਿ ਗਿਆ, ਤੂੰ ਛਤਰੀ ਤੇ ਆਇਆ। ਇੱਧਰ ਜਾ ਕੇ ਬਹਿ ਬੂ ਯਾਰ, ਪਤਾ ਨਹੀਂ ਕਿੱਧਰ ਹੈ। ਡਿੱਗ ਡੁੱਗਣਾ ਪਿਆ ਵੀ ਨੀਵਾਂ ਹਨਾ। ਛੇਤੀ ਚੱਲ ਗਈ, ਛਤਰੀਆਂ ਲੱਗੀਆਂ ਪੰਗਾ। ਗਿਆ ਘਰ ਨੂੰ ਬਾਬੇ। ਆ ਕੋਠੀ ਤੇ ਬੈਠਾ ਸੀਗਾ, ਮੇਰੇ ਹਿਸਾਬ ਨਾਲ ਤਾਂ ਘਰ ਨੂੰ ਹੀ ਗਿਆ। ਖੜ ਜਾ, ਕਿੱਧਰ ਗਿਆ? ਭੈਣ ਗਲੀਆਂ 'ਚ ਤੋਰ ਰੱਖੇ ਸਾਲੇ। ਉਹ ਉੱਡਿਆ ਫਿਰਦਾ, ਉਹ ਜਾਂਦਾ ਘਰ ਤੇ। ਆਹ ਕੋਠੀ ਤੇ ਬਹਿ ਗਿਆ ਸੀਗਾ ਮੈਂ। ਦੇਖਣਾ ਜ਼ਰੂਰੀ ਆ ਬਈ ਹਨਾ ਯਾਰ, ਐਂ ਮੰਨ ਕੇ ਚਲੋ ਵੀ ਕਈ ਵਾਰੀ ਕੰਮ ਹੋ ਜਾਂਦਾ ਟੇਢਾ ਹਨਾ, ਨਿਗਾਹ ਤਾਂ ਰੱਖਣੀ ਚਾਹੀਦੀ ਹੈ ਜਾਨਵਰ ਦੀ ਵੀ ਕਿੱਥੇ ਹਾਲਾ। ਉੱਚਾ ਚੜ ਗਿਆ ਹੁਣ ਦੇਖੋ, ਆ ਫਿਰਦਾ ਘਰ ਤੇ ਚੜਿਆ ਆ ਜਾਂਦਾ, ਦੀਦਾ ਹੋ ਜਾਂਦਾ।
ਸ਼ਿਕਾਟ ਪਾਉਂਦਾ ਫਿਰਦਾ। ਉੱਡਿਆ ਆ ਬਾਬੇ ਉਹ ਬੱਚਾ, ਪਰ ਆ ਕੇ ਵੀ ਖੁੱਡੇ ਤੇ ਸਿੱਧਾ ਲੈਣ। ਬਹੁਤ ਉੱਡਿਆ ਬਈ, ਦਸ ਪੰਦਰਾਂ ਮਿੰਟ ਉੱਚਾ ਹੋ ਕੇ ਖੜਾ ਰਿਹਾ, ਭੜਕਾਈ ਗਿਆ ਆ ਕੇ। ਛਤਰੀ ਤੇ ਨਹੀਂ ਬੈਠਾ ਪਰ ਖੁੱਡੇ ਤੇ ਬਹਿ ਗਿਆ ਪਤੰਦਰ ਇਹਦਾ। ਚੱਲ ਇਹਦੇ ਨਾਲ ਪਹਿਲਾਂ ਤਾਂ ਇੱਕ ਮਿੰਟ ਲਾਈਟਾਂ ਲੂਟਾਂ ਬੰਦ ਕਰਕੇ, ਇਹਨਾਂ ਨਾਲ ਬੱਚਾ ਤਾਂ ਹੋ ਗਿਆ ਪੱਕਾ ਆਪਣਾ, ਠੀਕ ਹੈ, ਇਹ ਘਰ ਦਾ। ਪਰ ਹੁਣ ਇਹਨੂੰ ਛਤਰੀ ਤੇ ਮਾੜੀ ਸੈਟਿੰਗ ਕਰ ਗਏ। ਕੰਜਰ ਦੇ ਛਤਰੀ ਤੇ ਆਇਆ ਮੈਂ ਤੈਨੂੰ ਰੋਕਣਾ ਪਊ, ਕੀ ਫਾਇਦਾ ਪੁੱਤ, ਆ ਜਾ, ਐ ਨਹੀਂ ਕਰੀਦਾ ਹੁੰਦਾ। ਪਤਾ ਨਹੀਂ ਕੀ ਲੱਛ ਛੁੱਟਦੇ, ਉਹ ਵਧੀਆ ਉੱਡ ਪੈਂਦਾ ਪਰ ਉੱਡ ਕੇ ਸਿੱਧਾ ਖੁੱਡੇ ਤੇ। ਚਲੋ ਘਰੇ ਆ ਗਏ, ਇੰਨੀ ਬਹੁਤ, ਇੱਥੋਂ ਤਾਂ ਕਾਬੂ ਕਰ ਲਾਂਗੇ, ਪਰ ਨੀਵੀਂ ਛਤਰੀ ਤੇ ਜਾਊਗਾ ਜੇ ਗਿਆ ਵੀ ਤਾਂ ਇਹ। ਓਕੇ ਹੋ ਗਈ ਜੀ ਰਿਪੋਰਟ, ਚੜਾ ਲਿਆ ਬੱਚਾ ਆਪਾਂ ਛਤਰੀ ਤੇ, ਇੱਥੋਂ ਪੈਰਾਂ 'ਚ ਲਾ ਕੇ ਚੜਾ ਲਿਆ, ਠੀਕ ਹੈ। ਹੁਣ ਟੈਨਸ਼ਨ ਮੁਕਤ ਐ ਕਰਾਂ ਜੇ ਉਹਨੇ ਗੰਦ ਨਾ ਪਾਇਆ ਤਾਂ, ਹਨਾ। ਜੇ ਗੰਦ ਪਾਇਆ ਫਿਰ ਚੇਪੀ, ਤੁਹਾਨੂੰ ਪਤਾ ਹੀ ਹੈ, ਬਸ ਇਹੀ ਹੱਲ ਹੈ। ਕੇਰਾਂ ਤਾਂ ਚੜ ਗਿਆ ਛਤਰੀ ਤੇ, ਟਿਕ ਗਿਆ ਕੇਰਾਂ ਤਾਂ ਬੱਚਿਆਂ 'ਚ। ਓਕੇ ਹੋ ਗਈ ਰਿਪੋਰਟ। ਐ ਉੱਡ ਉੱਡ ਕੇ ਐ ਛਤਰੀਆਂ ਤੇ ਬੈਠਣ ਨਾ। ਇਹ ਕੱਲ੍ਹ ਰਸ ਕੀ ਹੋਇਆ, ਜਦੋਂ ਬੱਚੀ ਨੇ ਛੱਡਿਆ ਚੋਬਰ ਨੇ ਐਂ ਕਰਕੇ, ਉਹ ਭੈਣ ਚੋ ਗਲਤ ਕਰਤਾ ਉਹਨੇ, ਤੇ ਉਦੋਂ ਬਾਅਦ ਬੱਚੇ ਦੀ ਸੈਟਿੰਗ ਹੀ ਨਹੀਂ ਬਣੀ ਛਤਰੀ ਤੇ ਬੈਠਣ ਦੀ। ਉਦੋਂ ਬਾਅਦ ਛਤਰੀ ਤੇ ਬੈਠਣ ਦਾ ਹਿਸਾਬ ਹੀ ਨਹੀਂ ਆਇਆ ਬੱਚੇ ਨੂੰ। ਤਾਂ ਕਰਕੇ ਹੁਣ ਤਾਂ ਚੜਾਤਾ ਕਰਾ। ਹੋ ਬੈਠਾ ਮੈਨੂੰ ਲੱਗਦਾ ਕਾਲੀਆਂ ਜਵੜਾਂ ਵਾਲਾ, ਹਾਂ ਉਹ ਫੰਗ ਫਰੋਲੀ ਜਾਂਦਾ ਹੁਣ ਤਾਂ ਬੈਠਾ। ਹਾਂ ਉਹ ਬਹਿ ਗਿਆ। ਓਕੇ ਹੋ ਗਈ ਰਿਪੋਰਟ ਬਈ, ਸਾਰੇ ਬੱਚੇ ਬੈਠੇ ਆ। ਤੇ ਯਾਰ ਚਾਹ ਤੱਤੀ ਕਰਕੇ ਸੱਚ ਆਪਣਾ ਲੈਟਰ ਨਾਲ ਯਾਰ ਭੁੱਲ ਹੀ ਗਿਆ ਮੈਂ ਤਾਂ। ਹੁਣ ਬੱਚੇ ਬਾਹਰ ਕੱਢੇ ਸੀਗੇ ਜਮਾਂ ਹੀ ਜਸਟ, ਤੁਹਾਨੂੰ ਪਤਾ ਤੁਹਾਡੇ ਸਾਹਮਣੇ, ਤੇ ਹੁਣ ਹੀ ਅੰਦਰ ਕਰਨੇ ਪੈਣਗੇ ਨਾਲ ਦੀ ਨਾਲ। ਚਲੋ ਕੋਈ ਨਾ, ਹੁਣ ਇੱਕ ਗੱਲ ਮੰਨ ਲਓ ਮੇਰੇ ਸਿਆਣੇ ਪੁੱਤ ਬਣੇ, ਅੰਦਰ ਤੜ ਜਿਓ ਪੁੱਤ ਬਣੇ, ਗੰਦ ਨਾ ਪਾਇਓ। ਅੱਜ ਤੜ ਜਿਓ, ਉਦੋਂ ਬਾਅਦ ਮੈਂ ਰੋਜ਼ ਮੱਥਾ ਮਾਰ ਲਿਆ ਕਰੂ। ਅੱਜ ਕਾਹਲ ਹੈ ਮੈਨੂੰ। ਕੀ ਯਾਰ ਚਾਹ ਵੀ ਕਿਹੜੀ ਤੱਤੀ ਕਰਨੀ ਸੀ ਆਪਾਂ। ਹਟ ਜਾਓ ਬਾਬੇ, ਬੱਚੇ ਲਾਵਾਂ ਸਾਰੇ ਵੀ ਅੰਦਰ ਜਿੰਨੇ ਕੱਢੇ ਸੀ ਬਾਹਰ ਮੈਂ। ਹਾਂਜੀ ਮੇਰੇ ਦੋਸਤੋ, ਤੇ ਸੁੱਖੀ ਸਾਂਦੀ ਬੱਚੇ ਹੋ ਗਏ ਜੀ ਅੰਦਰ, ਸਿਰਫ ਦੋ ਜ਼ਖਮੀ ਸ਼ੇਰ ਬਾਹਰ ਰਹਿ ਗਏ ਜਿਨ੍ਹਾਂ ਦੇ ਪਹਿਲਾਂ ਟਾਂਕੇ ਲਾਏ ਸੀਗੇ। ਪਹਿਲਾਂ ਟਾਂਕਿਆਂ ਨਾਲ ਸਰ ਗਿਆ ਤੇ ਹੁਣ ਮੈਨੂੰ ਲੱਗਦਾ ਸਿੱਧਾ ਘੜੇਚੀ ਹੋਊਗਾ ਇਹਨਾਂ ਦਾ। ਬਾਕੀ ਦਵਣੀ ਤੇ ਟਿਵਲੀ ਅੰਦਰ ਬੈਠੇ ਆ, ਤੇ ਮੈਂ ਮੈਂ ਮਾੜਾ ਜਿਹਾ ਜਾ ਆਇਆ ਯਾਰ ਕੰਮ ਜਾ, ਬਸ ਮੈਂ ਆ ਗਿਆ, ਠੀਕ ਹੈ ਕਿ ਨਹੀਂ? ਤੇ ਫੇਰ ਕਰਦੇ ਆ ਪੈ ਨਿਗਾਹ ਤੇ ਕਰਾਂ ਬੱਚਿਆਂ ਦੀ ਦੋਵਾਂ ਦੀ। ਤੇ ਤੇ ਬਾਕੀ ਉੱਡ ਅੱਡ ਕੇ ਤਾਂ ਫਿਰ ਆਪਦੀ ਕੀਤੀ ਦਾ ਫਲ ਪਾਉਣਗੇ। ਮੈਂ ਮੋਟਰਸਾਈਕਲ ਆਪਣਾ ਗਰਮ ਹੋਈ ਜਾਂਦਾ ਤੇ ਮੈਂ ਬਸ ਹੁਣ ਮੁੜ ਆਉਂਗਾ ਮੇਰੇ ਹਿਸਾਬ ਨਾਲ, ਤੇ ਨਾ ਮੁੜ ਤੇ ਰਾਤ ਨੂੰ ਤਾਂ ਆਈ ਜਾਊਂਗਾ ਫਿਰ ਮੈਂ, ਠੀਕ ਹੈ ਕਿ ਨਹੀਂ? ਤੇ ਜੇ ਮੰਨ ਕੇ ਚੱਲ ਜੇ ਦਵਣੀ ਗੱਲ ਦੂਸਰ ਤੇ ਜਾਂਦੀ ਹੋਈ ਫੇਰ ਕਿਵੇਂ ਕਰਗੇ? ਪੈ ਜਾਂਦਗੇ, ਦੇਖੀ ਆਊਗੀ ਬਾ ਫਿਰ ਠੀਕ ਆ, ਕੋਈ ਡਰ ਵਾਲੀ ਗੱਲ ਨਹੀਂ। ਨਹੀਂ ਬਾ ਫਿਰ ਦੇਣੇ ਆ। ਤੇ ਆ ਗਿਆ ਜੀ ਘਰੇ ਮੈਂ, ਠੀਕ ਹੈ। ਜਿਹੜੇ ਦੋ ਬੱਚੇ ਬਾਹਰ ਰਹਿ ਗਏ ਸੀ ਬਈ, ਉਹ ਟਿਵਲੀ ਕਰਦਾ ਸੀ ਅੰਦਰ ਤੇ ਉਹ ਤੋਂ ਗਏ ਉੱਡ, ਜਿਹੜੇ ਆਪਣੇ ਟਾਂਕਿਆਂ ਵਾਲੇ। ਇੱਕ ਤਾਂ ਯਾਰ ਮੈਨੂੰ ਲੱਗਦਾ ਹੋ ਬੈਠਾ ਮੇਬੀ, ਹਨਾ, ਕਨਫਰਮ ਨਹੀਂ ਆ, ਥੱਲੇ ਆ ਕੇ ਦੇਖਣਾ ਪੈਣਾ, ਪਰ ਲੱਗਦਾ ਵੀ ਆਪਣਾ ਹੀ ਹੁੰਦਾ ਉਹ ਬਗਲ ਫੁੰਝੇ ਵਾਲਾ, ਗੁਲਾਬੀ ਫੁੰਝਾ ਸ਼ਾਇਦ, ਹਰੀ ਬਗਲ ਉਹਦੀ, ਤੇ ਦੋਵੇਂ ਗੁਲਾਬੀ ਕਾਂਤਰਾਂ ਵਾਲਾ ਹਜੇ ਉੱਡਿਆ ਫਿਰਦਾ ਇੱਥੇ, ਉਹਨੂੰ ਬਾਈ ਜਾਂਦਾ ਮੈਂ। ਆ ਗਿਆ ਸੀ, ਆ ਕੇ ਬੱਚੇ ਕੱਢ ਲਏ ਸੀ ਮੈਂ ਦੋ ਚਾਰ ਬਾਹਰ, ਤੇ ਆਹ ਕੰਮ ਹੋ ਗਿਆ ਬਾਬੇ ਇੱਥੇ ਤਾਂ। ਹੁਣ ਤਾਂ ਕਾਂਤਰਾਂ ਵਾਲਾ ਵੀ ਨਹੀਂ ਦਿੰਦਾ ਯਾਰ, ਕਿੱਧਰ ਗਿਆ ਪਤੰਦਰ ਦਾ? ਮੈਨੂੰ ਲੱਗਦਾ ਵੱਜੂਗੀ ਠੱਗੀ ਅੱਜ ਆਪਣੇ ਨਾਲ ਬਿਨਾਂ ਕੰਮ ਤੋਂ ਹੀ। ਦੋ ਬੱਚੇ ਚੰਗੇ ਭਲੇ ਕਮਾ ਲਏ ਆਪਾਂ ਬੈਠੇ ਬੈਠੇ।
ਟਿਵਲੀ ਅੰਦਰ ਕਰ ਰਿਹਾ ਸੀ ਉਹਨਾਂ ਨੂੰ, ਤਾਂ ਕਰਕੇ ਕੰਮ ਟੇਢਾ ਹੋ ਗਿਆ। ਚਲੋ ਕੋਈ ਨਾ, ਦੇਖਦੇ ਆ ਯਾਰ, ਮਾਰੀ ਜਾਣਾ ਨਿਗਾਹ ਮੈਂ। ਹਾਂਜੀ ਮੇਰੇ ਵੀਰੋ, ਤੇ ਉੱਧਰ ਵੀ ਪਹੁੰਚ ਗਿਆ, ਠੀਕ ਆ। ਤੇ ਬੱਚਿਆਂ ਦੀ ਕੋਈ ਖਬਰ ਆਪਣੇ ਜਿਹੜੇ ਉੱਡੇ ਆ?
ਕੁਛ ਵੀ ਨਹੀਂ, ਇੱਕ ਕਰਨ ਦੱਸਿਆ ਮੈਨੂੰ ਜਦੋਂ ਮੈਂ ਖੇਤੋਂ ਆਇਆ, ਬਗਲ ਪੁੰਜੇ ਵਾਲਾ ਕੰਤਰਾ ਨਹੀਂ।
ਕਿਹੜਾ ਕੁਝ ਵੀ ਨਹੀਂ। ਕਿਹੜਾ ਦੱਸਿਆ ਸੀ ਤੈਨੂੰ? ਕਾਂਤਰਾ ਤੈਨੂੰ ਦੱਸਿਆ ਨਹੀਂ? ਕਾਂਤਰਾ ਲਾਸਟ ਤੇ ਮੈਂ ਕਿੱਥੇ ਦੇਖਿਆ? ਲਾਸਟ ਤੇ ਹੋ ਉੱਥੇ ਦਿਸਿਆ ਮੈਨੂੰ, ਬਸ ਉਦੋਂ ਬਾਅਦ ਦਿਸਿਆ ਨਹੀਂਗਾ।
ਕਿੱਥੇ?
ਇਧਰਲੀ ਸਾਈਡ ਜਿੱਧਰ ਹੋ ਗਿਆ ਬਈ, ਇੱਧਰ ਉਧਰ ਹੀ ਹੋ ਗਿਆ ਸੀਗਾ।
ਇੱਧਰ ਤਾਂ ਹੈ ਹੀ ਨਹੀਂ, ਇੱਧਰ ਹੈ, ਇੱਧਰਲੀ ਸਾਈਡ ਹੈ ਦੋਵੇਂ।
ਹਾਂ, ਦੋਵੇਂ ਬੱਚੇ ਨਹੀਂ ਦਿਸੇ ਬਈ, ਹਨਾ। ਚਲੋ ਟਿਵਲੀ ਕਰਦਾ ਚੰਗਾ ਸੀਗਾ ਉਸਤਾਦ ਸਾਡਾ ਵੀ ਬੱਚੇ ਲਾ ਦਿਆਂ ਮੈਂ ਕੰਮ 'ਚ, ਪਰ ਉਹ ਮਾੜਾ ਗਿਆ। ਕੋਈ ਨਾ ਉੱਡ ਸਕਦਾ, ਕੋਈ ਵੱਡੀ ਗੱਲ ਨਹੀਂ, ਸਾਡੇ ਤੋਂ ਵੀ ਉੱਡ ਸਕਦੇ, ਕੋਈ ਚੱਕਰ ਨਹੀਂ।
ਕੋਈ ਕੋਈ ਵੱਡੀ ਗੱਲ ਨਹੀਂ, ਕੋਈ ਵੀ ਲਾ ਸਕਦਾ।
ਲੈ ਮੁੰਡਿਆ ਫੜ, ਆਪਾਂ ਰੱਖ ਕੇ ਦਾਣਾ ਪਾਣੀ ਇਹਨੂੰ ਟਾਈਮ ਨਾਲ, ਠੀਕ ਹੈ। ਦਿਓ ਟਰੇਆਂ ਟੱਟੀਆਂ ਵੇਖ ਤੂੰ ਅੱਜ ਫੁੱਲ ਪਾ ਹੈਵੀ ਸੀ। ਅੱਧਾ ਅੱਧਾ ਕਿਲੋ ਇੱਕ ਦਿਨ ਦੀ ਮੈਨੂੰ ਐਂ ਲੱਗਦਾ ਸਾਰੀ ਖੁਰਾਕ ਜਾਂਦੀ ਹੈ ਪੰਜ ਕਿਲੋ ਸਾਰੇ ਕਬੂਤਰਾਂ ਨੂੰ ਰਲ ਮਿਲ ਕੇ।
ਹੂੰ, ਆਰਾਮ ਨਾਲ ਵਾਲ ਕਟਾ ਲਈ।
ਆਇਓ ਆਇਓ ਆਇਓ, ਵਾਲ ਘਟਾ ਦੇ। ਆਇਓ ਆਇਓ ਆਇਓ, ਦੇਖੋ ਟੁੱਟ ਕੇ ਮੇਰੇ। ਆਇਓ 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 ਆਇਓ, ਨੰਬਰ ਦੋ।
ਬਲੱਡ ਰੱਖ ਦਿਓ ਜੀ, ਕੋਡਾ ਨੰਬਰ ਦੋ।
ਆਇਓ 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 ਪਤਾ।
ਓਕੇ ਲਾ ਦੀ
ਤੇ ਵੈਸੇ ਤਾਂ ਕੁਝ ਬੱਚੇ ਬਾਹਰ ਬੈਠੇ ਆ, ਕੋਈ ਦਿੱਕਤ ਨਹੀਂ, ਉਹਨਾਂ ਨੂੰ ਆਪਣੇ ਐਕਸਟਰਾ ਹੋਰ ਪਾ ਦਿਆਂਗੇ ਆਪਾਂ।
ਲੈ ਆਵਾਂਗੇ।
ਆਇਓ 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 ਪੁੱਤ, ਆਇਓ ਆਇਓ ਆਇਓ। ਓਕੇ, ਉਹਦੀ ਰਿਪੋਰਟ ਇੱਧਰ ਲਓ ਜੀ, ਇੱਧਰ ਵੀ ਰੱਖਦੇ ਲਾਸਟ ਬੱਚਿਆਂ ਵਾਲੇ ਖੁੱਡੇ। ਆਇਓ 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 ਪੁੱਤ।
ਲੱਗਦੇ ਹੱਥ ਬੈਠ ਕੇ ਧਰ ਦਈਏ।
ਹਾਂਜੀ ਹਾਂਜੀ, ਆਇਓ ਜੀ, ਰੱਖੜੀ ਆ ਜਿਹੜਾ ਬਈ ਦਾਣੇ ਰੱਖਦੇ ਨੂੰ ਆਇਆ ਤਾਂ ਵੇ ਉਹ ਮੱਥਾ ਟੇਕਿਆ ਤਾਂ ਆਪਾਂ ਨੂੰ ਵੇਖ ਕੇ ਗੁਰੂ ਆ ਗਿਆ ਹੈ।
ਦਰਵੇਸ਼ ਆ ਗਏ ਆ, ਦਰਵੇਸ਼।
ਆਇਓ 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 ਆਇਓ, ਆ ਲੈ ਗਿਆ ਨਾ ਮਾਨਸਾ ਵਾਲੇ ਨੇ ਬੱਚਾ। ਆਹ ਦੇਖ ਲੈ ਬਈ, ਬੱਚਾ ਤੇਰਾ ਹੋਇਆ ਪਿਆ ਪੂਰਾ ਡਾਰ ਹਣੀ ਮਾਨਸਾ ਆ, ਤੇਰੇ ਹੀ ਹੈ, ਲਈ ਜਦੋਂ ਮਰਜੀ।
ਆਹ ਡਾਂਗਾਂ 'ਚ ਪਾਲੀਆਂ ਆ ਕੇ।
ਹਾਂ ਯਾਰ, ਇੱਕ ਕਬੂਤਰ ਉਹ ਕੋਠੀ ਤੇ ਬੈਠਾ ਬਾਬੇ ਸਾਹਮਣੇ ਇੱਧਰ, ਜਿਹੜੇ ਪਿੰਡ ਦੀ ਮੇਨ ਕੋਠੀ ਵਿਚਾਲੇ ਲੀਲੇ ਕੋਠੀ ਹੈ ਨਾ, ਪਰਾਂ ਹੀ ਦਿਸੂਗਾ ਕੰਡਾ ਆਪਾਂ ਨੂੰ, ਇੱਧਰ ਹੀ ਦਿਸੂਗਾ, ਉਧਰ ਹੀ ਤਾਂ ਨਹੀਂ ਦਿਸਦਾ, ਪਰਾਂ ਹੀ ਦਿਸੂਗਾ ਆਪਾਂ ਨੂੰ। ਆਹ ਕੋਠੀ ਤੇ ਬੈਠਾ ਤਾਲੀ ਤੇ। ਹਾਂਜੀ ਬਾਬੇ, ਤੇ ਇੱਕ ਬੱਚਾ ਦਿਸ ਗਿਆ ਬਈ, ਉਹ ਬੈਠਾ। ਇਹ ਆ ਬਗਲ ਫੂੰਜ ਵਾਲਾ, ਜੇ ਹੱਥ ਨੂੰ ਘਰੇ ਆ ਗਿਆ ਤਾਂ ਠੀਕ ਹੈ, ਠੀਕ ਹੈ, ਤੇ ਨਹੀਂ ਤਾਂ ਫਿਰ ਜੁੱਪ ਕੇ ਲੈ ਚੱਲਾਂਗੇ ਉਹਨੂੰ, ਕੋਈ ਦਿੱਕਤ ਨਹੀਂ।
ਸੱਜੀ ਬਗਲ, ਸੱਜੀ ਬਗਲ ਹੈ ਨਾ ਇਹਦੀ।
ਚੱਲ ਖੰਡ ਘਰੇ ਚੱਲ, ਕੋਈ ਨਾ। ਛਤਰੀਆਂ ਲੱਗਾਂ ਪੰਗਾ ਆਪਣੇ, ਫਿਰ ਕੋਈ ਡਰਾਰੀ ਕੋਈ ਨਾ ਪੁਣਦਾ ਜੇ ਘਰੇ ਜਾ ਵੜਿਆ ਤਾਂ। ਲਾ ਦੇ ਜੀ ਲੋਕ ਲੂਕ, ਇਹ ਤੋਂ ਬਾਅਦ ਨੋ ਐਂਟਰੀ ਆ। ਮੋਟਰਸਾਈਕਲ ਘੋੜਾ ਕਰਦਾ ਅੰਦਰ ਆਪਣਾ, ਫਿਊਲ ਵੀ ਪਾਤਾ ਇਹਦੇ ਚ। ਤੇ ਦਵਣੀ ਨੇ ਮਣੀ ਵੀ ਫੜਾਈ ਸੀ ਮੈਨੂੰ ਵਾਹ ਵਾਹ ਲਿਆ ਕੇ, ਕਿੱਧਰ ਗਈ? ਹੈਂ ਆ ਪਈ, ਇੰਨੇ ਪੈਸੇ ਵੀ ਬਚ ਗਏ। ਇੰਨੇ ਕਿਵੇਂ ਲੱਗ ਜਾਂਦੇ ਯਾਰ ਪਾਣੀ, ਚੱਲ ਛੱਡੋ ਹਨਾ। ਤੇ ਇੱਧਰ ਬਈ ਲਿਆਂਦਾ ਮੈਂ ਆਪਦਾ ਰੋਟੀ ਚਾਹ ਤੇ ਖਾਣ ਪੀਣ ਨੂੰ ਜੀ ਕਰੀ ਜਾਂਦਾ ਸੀ ਮੇਰਾ ਹਨਾ, ਸਟਿੰਗ ਸਟੁੰਗ ਜੀ ਮੈਂ ਖੇ ਵੀ ਲੈ ਅੱਗੇ, ਇੱਕ ਕਬੂਤਰਾਂ ਵਾਸਤੇ ਤੱਤਾ ਪਾਣੀ, ਠੀਕ ਹੈ। ਤੇ ਦੋਵੇਂ ਬੱਚੇ, ਇੱਕ ਤਾਂ ਉੱਥੇ ਹੀ ਬੈਠਾ ਕਾਂਤਰਾਂ ਵਾਲੇ ਦਾ ਕੋਈ ਅਤਾ ਪਤਾ ਨਹੀਂ, ਬਗਲ ਵਾਲਾ ਆਪਣੀ ਨਿਗਾਹ 'ਚ ਹੈ। ਜੇ ਰਾਤ ਨੂੰ ਆਪਣੀ ਨਿਗਾਹ ਚੜ੍ਹ ਗਏ ਦੋਵੇਂ ਬੱਚੇ ਤਾਂ ਆਪਾਂ ਫੜ ਲਿਆਵਾਂਗੇ ਤੇ ਬੰਦ ਕਰ ਦਾਂਗੇ ਬੱਚੇ ਯਾਰ, ਉਹ ਡਾਊਨ ਦਾ ਹੱਕ ਨਹੀਂ ਬੱਚਿਆਂ ਦਾ, ਗਲਤ ਉੱਡ ਗਿਆ ਆਪਣੇ ਤੋਂ ਉਹ। ਹਾਂਜੀ ਮੇਰੇ ਵੀਰੋ, ਤੇ ਇੱਧਰ ਬਈ ਹੌਟ ਵਾਟਰ ਪਾਈ ਨੇ ਸਾਰੇ ਕਬੂਤਰਾਂ ਨੂੰ, ਦਾਣੇ ਤਾਂ ਤੁਹਾਨੂੰ ਪਤਾ ਰੱਖਦੇ ਸੀਗੇ। ਤੇ ਇੱਧਰ ਦੋਵੇਂ ਖੁੱਡਿਆਂ 'ਚ ਬਈ ਆਪਾਂ ਹੌਟ ਵਾਟਰ ਪਾਤਾ, ਦਾਣਾ ਪਾਣੀ ਪਾਤਾ, ਕਹਿਣ ਦਾ ਭਾਵ ਹੈ। ਤੇ ਹੁਣ ਆ ਕੇ ਇੱਧਰ ਜੋੜੀਆਂ ਵਾਲੇ ਪਾਸੇ ਬਈ, ਠੀਕ ਹੈ। ਤੇ ਇੱਕ ਮਿੰਟ ਇਹਨਾਂ ਨੂੰ ਵੀ ਬਈ ਪਾਣੀ ਪਾ ਦਿਆਂ, ਤੱਤਾ ਲਿਆਂਦਾ ਜਿਹੜਾ। ਤੇ ਇੱਧਰ ਬਈ ਸਾਰੇ ਖੁੱਡਾਂ 'ਚ ਪਾਤਾ ਦਾਣਾ ਪਾਣੀ, ਉਹ ਸਿਰਫ ਅੰਦਰਲੇ ਇੱਕ ਆਪਣੇ ਹੋ ਰਹੇਗੇ ਜਾਲ ਵਾਲੀ ਜਿਹੜੀ ਜੋੜੀ ਬੈਠੀ ਹੈ, ਬਸ ਉਹ ਵੀ ਪੱਟ ਦੇਣੀ ਹੈਗੀ। ਉਹਨੇ ਆਂਡੇ ਪੂਰੇ ਕਰ ਲੈਣਗੇ ਮੇਰੇ ਹਿਸਾਬ ਨਾਲ ਤਾਂ ਦੋਵੇਂ, ਤੇ ਉਹ ਪੱਟ ਕੇ ਬਸ ਅੱਡ ਅੱਡ ਕਰਕੇ ਖੁੱਡਾਂ 'ਚ ਛੱਡ ਦੇਣਾ। ਸਾਰੀਆਂ ਜੋੜੀਆਂ ਪੱਟੀ ਜਾਂਦੇ, ਇਹ ਤੋਂ ਪਹਿਲਾਂ ਚਾਰ ਪੰਜ ਜੋੜੀਆਂ ਪੱਟ ਦੂੰਗਾ ਆਪਾਂ। ਕਹਿਣ ਦਾ ਭਾਵ ਕਬੂਤਰ ਕਬੂਤਰਾਂ ਅੱਡ ਕਰੀ ਜਾਂਦੇ ਆ, ਠੀਕ ਹੈ ਕਿ ਨਹੀਂ? ਇੱਕ ਮਿੰਟ ਪਹਿਲਾਂ ਇੱਧਰ ਪਾਣੀ ਪਾ ਦਈਏ, ਤਾਂ ਇਹਨਾਂ ਛੜਕਾਇਆ ਕਿਹੜਾ ਕਰੀ ਜਾਂਦਾ ਤਾਂ ਤੋਂ।
ਇੱਕ ਮਿੰਟ, ਇੱਧਰ ਵੀ ਪਾਈਏ ਤੇ ਕੰਮ ਨਿਬੇੜ ਜਾਂਦਾ ਛੇਤੀ ਛੇਤੀ। ਆਇਓ ਪੁੱਤ, ਆਇਓ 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 ਆਇਓ। ਤੇ ਸਾਰੇ ਬੂਏ ਚ ਨਹੀਂ, ਓਕੇ ਹੋ ਰਿਪੋਰਟ ਬਈ ਦਾਣੇ ਪਾਣੀ ਵਾਲੀ ਤੇ ਮੈਂ ਪਿੰਜਰਿਆਂ ਨੂੰ ਵੀ ਪਾ ਦੇਣਾ ਉਹਨਾਂ ਜੋਗਾ ਬਾਜ। ਤੇ ਬੱਚਾ ਬਈ ਇੱਕ ਵੀ ਨਹੀਂ ਥਿਆ ਅਜੇ ਤੱਕ ਆਪਾਂ ਨੂੰ, ਨਾ ਹੀ ਤਾਂ ਆਪਣਾ ਕਾਂਤਰਾਂ ਵਾਲਾ ਦੇ ਨਾ ਹੀ ਚੱਲ ਕਾਂ ਚੱਲ ਕਾਂਤਰਾਂ ਵਾਲਾ ਤਾਂ ਦੀਂਦੇ ਹੀ ਨਹੀਂ ਯਾਰ, ਠੀਕ ਆ। ਉਹ ਤਾਂ ਛੱਡੋ, ਬਗਲ ਖੂੰਜੇ ਵਾਲਾ ਦਿਸੀ ਜਾਂਦਾ ਕੱਲਾ, ਉਹ ਬਹਿੰਦਾ ਨਹੀਂ, ਉਹ ਟੱਪ ਜਾਂਦਾ ਘਰ ਤੋਂ ਆਏ ਕਦੇ ਕਦੇ, ਠੀਕ ਆ। ਇੱਧਰ ਬੇਬੀ ਹੈਗਾ ਸਾਡਾ ਸਕੂਲੋਂ। ਹੈਲੋ ਬੇਬੀ, ਹੈਲੋ ਤਾਂ ਕਰ ਜਾ, ਹੈਲੋ ਕਰ ਦੇ। ਕੋਈ ਨਾ, ਫਰਾਈ ਨਹੀਂ ਸਹੀ ਦੇਉ ਤੈਨੂੰ ਚਾਕਲੇਟ ਮੈਂ, ਕੋਈ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਤੇ ਕਰ ਦਈਏ ਜੀ ਜਗਮਗ ਜਗਮਗ ਸਾਰੇ ਪਾਸੇ। ਟੈਨ ਲੈਟਾਂ ਲੂਟਾਂ ਹਲੇ ਹੜ ਹੜ ਜੋ ਬਈ। ਹਾਂ ਲਓ ਜੀ, ਤੇ ਬੱਚੇ ਆਪਣੇ ਉਹੀ ਤਿੰਨ ਬਾਹਰ ਬੈਠੇ ਆ, ਪਰ ਉਹ ਜਿਹੜੇ ਛੱਡੇ ਸੀ ਇੱਕ ਛਤਰੀ ਤੇ ਬੰਨੇ ਪਿਆ ਵਿਚਾਰਾ ਭੁੱਖੇ ਦਾ, ਇਹਨੂੰ ਅੰਦਰ ਕਰਦਾ, ਹਨੇਰਾ ਹੋ ਗਿਆ। ਤੇ ਦੋਵੇਂ ਬੱਚਿਆਂ ਚੋਂ ਇੱਕ ਵੀ ਬੱਚਾ ਨਹੀਂ ਆਇਆ ਆਪਣਾ, ਠੀਕ ਹੈ। ਕੋਈ ਗੱਲ ਨਹੀਂ ਯਾਰ, ਠੀਕ ਜਿਵੇਂ ਹੋਈ ਜਾਂਦਾ ਵਾ, ਹੋਈ ਤਾਂ ਮਾੜੀ ਜਾਂਦੀ ਆਪਣੇ ਨਾਲ ਉਦਾਂ ਹੀ, ਤੁਹਾਨੂੰ ਪਤਾ ਹੀ ਹੈ। ਚਲੋ ਠੀਕ ਹੈ ਯਾਰ, ਬਸ ਜਿਵੇਂ ਬਾਬਾ ਚਾਹੂਗਾ ਜਿਵੇਂ ਉਵੇਂ ਆਪਾਂ ਰਾਜੀ ਆ ਯਾਰ, ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ। ਉਹਦੇ ਰੰਗਾਂ 'ਚ ਰਾਜੀ ਆ, ਕੋਈ ਚੱਕਰ ਨਹੀਂ। ਆਉਣਾ ਹੋਇਆ ਆ ਜਾਣਗੇ, ਨਹੀਂ ਆਉਣਾ ਹੋਇਆ ਤਾਂ ਫਿਰ ਉਹਨਾਂ ਦੀ ਮਰਜ਼ੀ ਹੈ ਨਾ। ਕੁਝ ਗਲਤੀ ਮੇਰੀ ਸੀਗੀ ਯਾਰ, ਮੈਂ ਆਪ ਕਰ ਜਾਂਦਾ ਅੰਦਰ ਨਾ ਉਦੋਂ ਟਾਈਮ ਨਾਲ ਸਾਰੇ ਬੱਚਿਆਂ 'ਚ, ਉਦੋਂ ਮੈਨੂੰ ਥੋੜੀ ਕਾਹਲ ਸੀ, ਮੈਂ ਤਾਂ ਕਰਕੇ ਜਾ ਵੜਿਆ। ਚਲੋ ਕੋਈ ਦਿੱਕਤ ਨਹੀਂ, ਇਹਨਾਂ ਨੂੰ ਲਾਵਾਂ ਵਿਚਾਰਿਆਂ ਨੂੰ। ਹਾਂਜੀ ਬਾਬਿਓ, ਤੇ ਇੱਕ ਬੱਚਾ ਇੱਥੇ ਆ ਗਿਆ ਬਈ ਆਪਾਂ ਨੂੰ ਗੁਲਾਬੀ ਕਾਂਤਰਾਂ ਵਾਲਾ। ਆਹ ਮੁੰਡਾ ਕਹਿੰਦਾ ਮੇਰੇ ਕੋਲੇ ਆ ਜਿਹੜਾ ਸਾਈਕਲ ਤੇ ਜਾਂਦਾ, ਠੀਕ ਹੈ ਕਿ ਨਹੀਂ?
ਖੰਡ ਜਿਹੜੀ ਆਉਂਦੀ ਹੁੰਦੀ ਆ।
ਤੇਰੀ ਵੀਡੀਓ ਵੀ ਬਣਾਉਣੇ ਆ ਖੰਡ ਓਏ YouTube ਦੋਵੇਂ।
ਗੁਲਾਬੀ ਦੂਸਰੇ ਆ ਇੱਥੇ ਰੱਤੀ ਜੀ ਆ।
ਹਾਂ, ਰੱਤੀ ਜੀ ਰੱਤੀ ਜੀ ਗਿੱਚੀ ਐ।
ਫੇਮਸ ਕਰ ਦਿੰਦੇ ਤੈਨੂੰ ਆਵੇ।
ਤੈਨੂੰ YouTube ਤੇ ਵੀਡੀਓ ਬਣਾ ਰਹੇ ਆ ਤੇਰੀ, ਤੈਨੂੰ YouTube ਤੇ ਪਾਵਾਂਗੇ ਵੀ ਬੱਚੇ ਨੇ ਸਾਡਾ ਬੱਚਾ ਮੋੜਿਆ। ਹਾਂ, ਧੰਨਵਾਦ ਤੇਰਾ, ਸਨਮਾਨ ਵੀ ਕਰਾਂਗੇ ਬਾਜੀ ਦੇ ਤੈਨੂੰ ਛੋਟੇ ਜਿਹੇ ਕੱਪ ਨਾਲ, ਦੋ ਇੰਚ ਦੇ ਨਾਲ।
ਧੰਨਵਾਦ ਕਰਾਂਗੇ ਤੇਰਾ।
ਬੱਚਾ ਲੈਣ ਗਿਆ ਜੀ, ਸਾਨੂੰ ਠੱਲ ਗਿਆ ਤੇ ਕਹਿੰਦਾ ਤੁਸੀਂ ਇੱਥੇ ਖੜੋ, ਮੈਂ ਲੈ ਕੇ ਜਾਣਾ। ਮੈਂ ਵੀ ਖੜ ਜਾਣੇ, ਕੋਈ ਦਿੱਕਤ ਨਹੀਂ, ਠੀਕ ਹੈ ਕਿ ਨਹੀਂ? ਲਾ ਦੇ ਜੀ ਫਿਰ ਗੱਡੀ ਮਗਰ। ਬੱਚਾ ਕਹਿੰਦਾ ਆਜੋ ਫੋਲੋ ਮੀ, ਕਹਿੰਦਾ ਬੱਚਾ ਤੁਹਾਨੂੰ ਦਿੰਨੇ ਆ। ਮੈਂ ਕਿਹਾ ਮੁੰਡੇ ਨੂੰ ਪੱਪੀ ਲੈਣ ਦਾ ਜੀ ਕਰਦਾ, ਚਿੱਤ ਖੁਸ਼ ਹੋ ਗਏ ਯਾਰ, ਠੀਕ ਹੈ ਕਿ ਨਹੀਂ? ਐਡੀ ਮਾੜੀ ਕਿਸਮਤ, ਉਦਣ ਬਾਜ ਸੁੱਟ ਗਿਆ, ਅੱਜ ਉੱਡਿਆ, ਅੱਜ ਵੀ ਬਾਜ ਸੁੱਟ ਗਿਆ ਉਹਨੂੰ, ਹਨਾ ਓਏ? ਉਦਣ ਵੀ ਬਾਜ ਸੁੱਟ ਗਿਆ, ਅੱਜ ਉੱਡਿਆ, ਅੱਜ ਵੀ ਬਾਜ ਸੁੱਟ ਗਿਆ।
ਉਹਦਾ ਰੋਕ ਲਾਂਗੇ ਯਾਰ।
ਤੇ ਲੱਤ ਦੇ ਥੱਲੋਂ ਵੇਖ।
ਵੇਖ ਲੈ ਯਾਰ, ਇਹ ਲੱਤ ਲਾਉਂਦਾ ਹੀ ਨਹੀਂ, ਅੱਜ ਪਾੜਿਆ ਪਿਆ ਜੇ ਵੀ।
ਅੱਛਾ ਅੱਛਾ, ਨਹੀਂ ਕੋਈ ਗੱਲ ਨਹੀਂ। ਮੁੰਡਾ ਕੱਢੀ ਬੱਚਾ ਆਪਣਾ, ਕਿਹੜੇ ਪਾਸੇ ਬਾਰੀ ਪੂਰੀ ਇਹਦੀ?
ਇਹ
ਕਿੱਥੋਂ ਚੱਕ ਕੇ ਲਿਆਂਦਾ ਸੀਗਾ ਜੀ ਇਹ?
ਸਕੂਲ ਤੋਂ ਮੈਂ ਵੜ ਕੇ ਲਿਆਂਦਾ ਬਾਥਰੂਮ ਦੀ ਕੰਧ ਤੋਂ।
ਇਹ ਲੈ ਆ, ਇਹ ਲੈ ਆ ਉਹ ਮੈਂ ਤਾਂ ਟੋਪੀ ਤੋੜਦੀ ਭਾਂਡਿਆਂ ਦੀ ਭੈਣ ਮਾਈ ਆ ਗਿਆ।
ਸਕੂਲ ਚੋਂ?
ਇਹ ਹਜੇ ਪਾ ਲੱਤ ਪਾੜੀ ਪਈ ਹੈ।
ਕੋਈ ਨਾ ਕੋਈ ਨਾ ਕੋਈ ਨਾ,
ਮੈਂ ਮੇਰੇ ਭਰਾਵਾ ਦਵਾਈ ਦਵਾਈ ਦਵਾ ਦਿਓ ਇਹਨੂੰ ਬਈ।
ਨਹੀਂ ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ,
ਆ ਇੱਥੋਂ ਨਹੀਂ, ਥੱਲੋਂ।
ਆ ਵੇ ਇਧਰੋਂ ਪਾੜਿਆ ਪਿਆ ਨਾਲ।
ਕੋਈ ਨਾ ਕੋਈ ਨਾ।
ਇੱਥੋਂ ਇੱਥੋਂ ਪੜ ਗਿਆ ਨਾ ਅੱਜ।
ਆਹ ਦੇਖ ਇੱਥੋਂ, ਹੂੰ, ਇੱਥੋਂ ਜੇ ਇੱਥੋਂ ਕੰਮ ਕਰਕੇ ਗਿਆ।
ਤੇ ਆ ਢੂਈ ਤੇ ਵੀ ਆ।
ਹਾਂ,
ਟੂਈ ਤੇ ਤਾਂ ਪਹਿਲਾਂ ਦਾ ਸੀ, ਟੂਈ ਤਾਂ ਨਹੀਂ ਨਹੀਂ, ਇਹ ਟੂ
ਆ ਇੱਥੇ ਜੇ ਸੀ।
ਆਹਾ ਇੱਥੇ ਜੇ
ਮਾੜਾ ਮੋਟਾ ਕਰਕੇ ਗਿਆ ਕੰਮ ਇਹਦਾ, ਇਹਦਾ ਪਤਾ।
ਹਾਂ
ਇਹਦੇ ਨਾਲ ਪਹਿਲਾਂ ਪਾੜਿਆ ਸੀ ਟੂਈ
ਹਾਂ,
ਪਹਿਲਾਂ ਇਹ ਤੋਂ ਸਾਰੀ ਖਿਲਰੀ ਸੀਗੀ ਆਹ, ਪਹਿਲਾਂ ਵੀ ਗੁਰਦੁਆਰੇ ਚੋਂ ਚੱਕ ਲਗਏ ਸੀ ਅਸੀਂ।
ਟੂਈ ਪੱਟਦੇ ਸੀ
ਅੱਜ ਸਕੂਲ ਚ ਫੜਿਆ ਇਹਨੂੰ, ਕਿਸ ਕੋਲ ਡਿੱਗ ਪਿਆ ਸੀਗਾ ਇਹ?
ਇਹ ਡਿੱਗਿਆ ਜਦੋਂ ਤੂੰ ਆਇਆ ਨਹੀਂ ਮੇਰੇ ਕੋਲ,
ਇਹ ਗਿਆਰਾਂ ਕੁ ਵਜੇ।
ਹਾਂ
ਇਹ ਤੋਂ ਬਾਅਦ।
ਤੜਕੇ ਤੜ- ਤੜਕੇ।
ਬਈ ਬੱਚਾ ਇੱਕ ਦੇਤਾ ਹਨਾ ਆਪਣਾ ਕਾਂਤਰਾਂ, ਅੱਜ ਵੀ ਬਾਜ ਛੱਟ ਗਿਆ, ਉਦੋਂ ਤਾਂ ਉਦੋਂ, ਅੱਜ ਤਾਂ ਅੱਜ ਹਨਾ। ਕਬਾਸਤੀ ਹੈ ਕਹਿਣ ਤੋਂ ਭਾਵ ਨਾਲ ਬਾਹਲੇ ਦਿਨ ਮਾੜੇ ਚੱਲੀ ਜਾਂਦੇ ਹਨਾ ਓਏ ਚੋਬਰਾ। ਉਹ ਜਿੱਦਣ ਦੇ ਪੰਜ ਛੇ ਬਾਹਰ ਰਹੇ ਆ, ਉਦੋਂ ਬਾਹਲੇ ਦਿਨ ਮਾੜੇ ਚੱਲੀ ਜਾਂਦੇ ਹਨਾ, ਸੱਚੀ ਗੱਲ ਹੈ ਕਿ ਨਹੀਂ? ਨਹੀਂ ਨਹੀਂ, ਜਿੱਦਣ ਦੇ ਅੱਜ ਦੋ ਬੱਚੇ ਰਾਤ ਨੂੰ ਬਾਹਰ ਰਹੇ ਆ, ਉਦੋਂ ਬਾਅਦ ਦੀ ਤਾਂ ਕਬਾਸਤੀ ਚੱਲੀ ਜਾਂਦੀ ਆ ਆਪਣੇ ਤੇ ਬਈ ਸਾਰੀ।
ਚਲੋ ਲੈ ਚਲੇ ਘਰੇ ਯਾਰ, ਵਿਚਾਰਾ ਇੱਕ ਤਾਂ ਮਿਲ ਗਿਆ। ਚਲੋ ਸਾਨੂੰ ਕਹਿੰਦੇ ਠੱਲ ਤੋਂ ਨੰਬਰ ਲਾਉਂਦੇ ਸੀ ਧੋ ਕੇ, ਤੇ ਫਿਰ ਸਾਨੂੰ ਪਤਾ ਸੀ ਕਹਿੰਦੇ ਮਨਪ੍ਰੀਤ ਦਾ ਹੋਊਗਾ ਹਨਾ।
ਮੈਂ ਆਖਿਆ ਪਤਾ ਨਹੀਂ ਕਿਹੜਾ ਏਪੀਪੀ ਇਹਦਾ ਆਪਣਾ ਹੀ
ਨਹੀਂ ਨਹੀਂ, ਬੰਦੇ ਤਾਂ ਸਾਰੇ ਹੀ ਆਪਣੇ, ਤੈਨੂੰ ਪਤਾ ਤਾਂ ਹੈ ਯਾਰ, ਇਧਰ ਸਾਰੇ ਜਿੰਨੀ ਗੈਂਗ ਵਗੈਰਾ ਸਾਰੀ ਆਪਣੇ ਅੰਡਰ ਹੀ ਚੱਲਦੀ ਹੈ, ਠੀਕ ਹੈ ਕਿ ਨਹੀਂ? ਰੋਕੋ ਰੋਕੋ ਰੋਕੋ, ਤੂੰ ਹੀ ਤੇ ਰੋਕੋ ਰੋਕੋ ਰੋਕੋ। ਬੰਦੇ ਕਿੱਧਰ ਭੱਜ ਕੇ ਸੇਵ ਕਰ ਗਏ? ਲੈ ਆਂਦਾ ਬਈ ਓਏ, ਓਕੇ।
ਅੱਜ ਫੇਰ ਪੈ ਗਿਆ।
ਅੱਜ ਫੇਰ ਇੱਥੋਂ ਹਾਂ ਖੂਨ ਜਿਹਾ ਨਿਕਲਿਆ ਲੱਗਦਾ ਇੱਥੋਂ, ਕਹਿੰਦੇ ਮਾੜਾ ਮੋਟਾ ਇੱਥੋਂ ਅਜੇ, ਠੀਕ ਹੈ ਕਿ ਨਹੀਂ?
ਮੈਨੂੰ ਦਿਖਾ ਨਹੀਂ, ਬਾਜ ਨੂੰ ਲੱਦ ਦੂੰ ਅੱਜ।
ਆ ਬੱਚਾ ਤੂੰ ਹੀ ਤਾਂ ਇੱਥੋਂ ਸਿਉਂਤੀ, ਤੂੰ ਹੀ ਤਾਂ ਲੂਟ ਹੋ ਗਈ ਇਹਦੀ।
ਤੂੰ ਤੂੰ ਹੀ ਕਿੱਥੇ ਸੰਤੀ
ਆ ਇੱਥੋਂ ਆ ਦੇਖ ਸਾਰੀ, ਆ ਦੇਖ
ਫੰਗ ਫੰਗ ਆ ਗਿਆ।
ਹੱਡੀ ਪੱਟ ਗਿਆ ਸੀ ਭੈਣ ਦਾ ਯਾਰ।
ਇੱਥੋਂ ਸਾਰੀ ਪੱਟ ਗਿਆ ਸੀਗਾ ਪਹਿਲਾਂ, ਇੱਥੋਂ ਆ ਦੇਖ।
ਆਪ ਵੇਖੇ ਹੀ ਉਹ।
ਹਾਂ, ਇੱਥੋਂ ਸਾਰੀ ਖਿਲ ਰਹੀ ਸੀ।
ਪੰਜ ਜਿਹੜਾ ਭੈਣ ਰੱਖਣਾ ਮੇਰੇ ਕੋਲ ਕੁੱਕੜ ਹੀ
ਹਾਂ,
ਹੁਣ ਤਾਂ ਬਚ ਗਿਆ।
ਮਰ ਗਿਆ ਯਾਰ, ਭੈਣ ਚ ਕੀੜੇ ਪੈ ਗਏ ਉਹਦੇ।
ਹੁਣ ਸੈੱਟ ਹੈ, ਹੁਣ ਵੀ ਮਾਰ ਮੁਰ ਗਿਆ ਮਾੜਾ ਮੋਟਾ। ਚਲੋ ਕੋਈ ਦਿੱਕਤ ਨਹੀਂ, ਚੱਲਦੇ ਆ ਯਾਰ। ਮਿਲ ਗਿਆ, ਧੰਨਵਾਦ। ਦੂਜੇ ਦਾ ਸੇਵ ਕਰ ਨਿਗਾਹ ਰੱਖੀ ਚੰਗਾ।
ਆ ਦਾਣ ਨਹੀਂ ਖਾਦੇ ਖੁੱਡੇ ਤੋਂ ਬਿਨਾਂ,
ਕੁਛ ਨਹੀਂ ਖਾਦੇ ਬਾਹਰ ਬੈਠੀ ਤੜਕੇ ਦੇ।
ਖੁੱਡੇ ਤੋਂ ਬਿਨਾਂ ਨਹੀਂ ਨਾ ਖਾਂਦਾ ਜਾਣਾ।
ਹਾਂ, ਤੇ ਬਾਕੀ ਐਂ ਕਰੀ ਪਰਸੋਂ ਆਈ ਚੰਗਾ, ਜੋੜੀ ਲਾਉਣ ਨੂੰ ਫੋਨ ਕਰਤਾ ਵੀ ਲੈ ਜੀ ਆ ਕੇ।
ਕੋਈ ਨਹੀਂ।
ਹਾਂਜੀ, ਛੱਡ ਗਏ ਜੀ ਇਹਨੂੰ ਖੁੱਡੇ 'ਚ, ਆ ਗਏ ਸੀ ਘਰੇ। ਮਿਹਨਤ ਦਾ ਮੁੱਲ ਪੈ ਗਿਆ, ਸਿੱਧਾ ਹੀ ਹਿਸਾਬ ਕਿਤਾਬ ਹਨਾ। ਤੇ ਇਹਨੇ ਦੱਸਤਾ ਵੀ ਮੈਨੂੰ ਬਾਹਰ ਨਾ ਕੱਢਿਓ, ਰੋਕ ਲਓ, ਗਾਂਹ ਨੂੰ ਕੰਮ ਦੇ ਦੂੰਗਾ ਮੈਂ। ਮੈਂ ਠੀਕ ਆ, ਓਕੇ। ਮਿਲ ਗਿਆ ਜਾਵਾਂ ਯਾਰ। ਮੇਰੀ ਗੱਲ ਸੁਣੋ, ਪਿੰਡ 'ਚ ਕੋਈ ਦਿੱਕਤ ਨਹੀਂ ਆਪਾਂ ਨੂੰ ਹਨਾ। ਦੇਖੋ ਲੈ, ਅੱਜ ਫੇਰ ਮਾਰ ਗਿਆ ਬਾਈ ਦੇ ਵਿਚਾਰੇ, ਥੋੜੀ ਲੱਤ ਤੇ ਵੱਜੀ ਅੱਜ ਇਹਦੇ, ਠੀਕ ਹੈ ਕਿ ਨਹੀਂ? ਇਹਦੀ ਕਿਸਮਤ ਮਾੜੀ ਹੈ, ਪਰ ਕਿਸਮਤ ਚੰਗੀ ਵੀ ਹੈ, ਦੋਵੇਂ ਵਾਰੀ ਬਚ ਗਿਆ ਤੇ ਦੋਵੇਂ ਵਾਰੀ ਮਿਲ ਗਿਆ ਆਪਾਂ ਨੂੰ। ਤੇ ਚਲੋ ਕੋਈ ਦਿੱਕਤ ਨਹੀਂ ਬਾਬਿਓ। ਅੱਜ ਗਲਤੀ ਆਪਦੀ ਸੀ, ਕੱਢਣੀ ਹੈ ਨਹੀਂ ਸੀ। ਜਿਹਨੂੰ ਕੇਰਾਂ ਬਾਜ ਵੱਜ ਕੇ ਮਾਰ ਗਿਆ, ਜਿਹਦੇ ਕੇਰਾਂ stitches ਲੱਗ ਗਏ, ਉਹ ਬੱਚਾ ਕੰਮ ਦਾ ਹੈ ਨਹੀਂ, ਉਹ ਡਰ ਜਾਂਦਾ ਬੱਚਾ, ਉਹਨੂੰ ਬਾਜ ਨੂੰ ਵੇਖ ਕੇ ਉਹਨੇ ਸਿੱਧਾ ਵੜ ਜਾਣਾ।
ਬਾਜ ਨੂੰ ਵੇਖ ਕੇ ਉਹਦੇ ਵੜ ਜੂਗਾ।
ਚੱਲ ਜੋ ਭਰਾ, ਤੈਨੂੰ ਘਰੇ ਛੱਡ ਗਿਆ ਹੁਣ ਮੈਂ, ਤੇ ਦੂਜੇ ਬੱਚੇ ਦੀ ਕਾਹਤੋਂ ਨਿਗਾਹ ਰੱਖਣੀ ਚੰਗਾ ਆਪਾਂ। ਹਾਂਜੀ ਮੇਰੇ ਵੀਰੋ, ਤੇ ਵਲੌਗ ਦੀ ਭਾਈ ਕਰਦੀ ਆਪਾਂ ਐਂਡਿੰਗ, ਠੀਕ ਹੈ ਕਿ ਨਹੀਂ? ਤੇ ਬਸ ਓਕੇ ਰਿਪੋਰਟਾਂ, ਦਾਣਾ ਪਾਣੀ ਹੋਇਆ ਹੀ ਸਾਰੇ ਕਬੂਤਰਾਂ ਦਾ ਹਨਾ, ਤੁਹਾਨੂੰ ਪਤਾ ਹੀ ਹੈ ਬੱਚੇ ਬੁੱਚਿਆਂ ਦਾ ਵੀ ਇਹ ਵੋ। ਹਾਂ, ਅੱਜ ਇੱਕ ਬੱਚਾ ਬਾਹਰ ਰਹਿ ਗਿਆ, ਉਹ ਵੀ ਤੁਹਾਨੂੰ ਪਤਾ ਕਿਹੜਾ ਹਨਾ। ਤੇ ਬਸ ਕੱਲ੍ਹ ਨੂੰ ਦੇਖਦੇ ਆਂ, ਕਰੇ ਬਾਬਾ ਕਿਰਪਾ ਆ ਜੇ। ਬਾਕੀ ਇੱਧਰ ਆਪਣੀ ਫਲੱਡ ਲਾਈਟ ਵੀ ਚੱਲੀ ਜਾਂਦੀ, ਇਹ ਵੀ ਬੰਦ ਕਰਦੇ ਆ। ਤੇ ਬਸ ਜਾਨੇ, ਮਤਲਬ ਜਾਨੇ ਆ, ਸੌਂਨੇ ਆ, ਠੀਕ ਹੈ ਕਿ ਨਹੀਂ? ਸੌਂਨੇ ਹੈਗੇ ਤੇ ਖੁੱਡਿਆਂ ਨੂੰ ਲੋਕ ਲੂਕ ਮੈਂ ਲਾ ਦੂੰ ਆਪੇ। ਬਸ ਓਕੇ ਦੀਆਂ ਰਿਪੋਰਟਾਂ ਨੇ। ਬਾਏ ਬਾਏ, ਗੁੱਡ ਨਾਈਟ, ਸੌਂ ਸਾਰੇ, ਲਵ you.